ਜਹਾਂਗੀਰ ਤੋਂ ਲੈ ਕੇ ਬਾਅਦ ਵਿੱਚ ਜਿਹੜੇ ਵੀ ਰਾਜੇ ਉਹਨਾਂ ਦਾ ਰਾਜ ਕਰਦੇ, ਉਹ ਉੱਥੇ ਰਾਜ ਕੀਤਾ ਤੇ ਉੱਥੋਂ ਦੇ ਲੋਕਾਂ ਨੇ ਹਮੇਸ਼ਾ ਦੁੱਖ ਹੀ ਭੋਗਿਆ। ਉੱਥੇ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਜਿੱਦਣ ਉਹ ਦੇਖਦੀ ਆ ਬਾਹਰ ਗੇਟ ਖੋਲ੍ਹ ਕੇ ਆਪਣਾ, ਟਰੱਕਾਂ ਦੇ ਟਰੱਕ ਹੀ ਚਿੱਠੀਆਂ ਦੇ ਭਰੇ ਨਜ਼ਰ ਆਉਂਦੇ ਨੇ ਬਾਹਰ। ਮਤਲਬ ਬੰਦੇ ਦੇ ਵਿੱਚ ਤੇ ਸਭ ਤੋਂ ਵੱਡਾ ਜਿਹੜਾ ਕਾਰਜ ਆ ਪ੍ਰੋਫੈਸਰ ਪ੍ਰਿੰਸੀਪਲ Sant Singh Sekhon ਬਾਰੇ ਬੋਲਣਾ, ਇਹ ਬੜਾ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਹੈ, ਕਿਉਂਕਿ ਪ੍ਰਿੰਸੀਪਲ Sant Singh Sekhon ਬਾਰੇ ਜੇ ਬੋਲਣਾ ਤੇ ਉਹਨਾਂ ਦੇ ਘੱਟੋ ਘੱਟ ਹਾਨ ਦਾ ਤਾਂ ਨਹੀਂ ਮੈਂ ਕਹਿ ਸਕਦਾ, ਘੱਟੋ ਘੱਟ ਉਹਨਾਂ ਦੇ ਪੱਧਰ ਤੇ ਜੋ ਕੁਛ ਲਿਖਿਆ ਗਿਆ ਉਹਨੂੰ ਤੇ ਘੱਟੋ ਘੱਟ ਵਾਚਣਾ ਚਾਹੀਦਾ, ਉਹ ਵਾਚਿਆ ਹੋਣਾ ਚਾਹੀਦਾ ਜਾਂ ਪੜ੍ਹਿਆ ਹੋਣਾ ਚਾਹੀਦਾ, ਕਿਉਂਕਿ Sant Singh Sekhon ਇੱਕ ਸਿਰਫ ਵਿਅਕਤੀ ਦਾ ਨਾਮ ਨਹੀਂ ਹੈ, ਕਿਉਂਕਿ Sant Singh Sekhon ਇੱਕ ਸੰਸਥਾ ਦਾ ਨਾਮ ਹੈ, ਕਿਉਂਕਿ ਜਿੰਨਾ ਉਹਨਾਂ ਨੇ ਕੰਮ ਕੀਤਾ ਸਾਰੀ ਉਮਰ, ਕਿਉਂਕਿ ਸਾਰੀ ਉਮਰ ਉਹਨਾਂ ਨੇ ਪੜ੍ਹਾਇਆ ਪੜ੍ਹਿਆ, ਜੋ ਵੀ ਜ਼ਿੰਦਗੀ 'ਚ ਉਹਨਾਂ ਨੇ ਆਪਣਾ ਸਾਹਿਤ ਸਿਰਜਣ ਪ੍ਰਕਿਰਿਆ 'ਚ ਕੰਮ ਕੀਤਾ ਜਾਂ ਆਲੋਚਨਾ ਦੇ ਖੇਤਰ ਦੇ ਵਿੱਚ ਜਿਹੜੇ ਉਹਨਾਂ ਨੇ ਯੋਗਦਾਨ ਪਾਇਆ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਉਸ ਨੂੰ ਪੰਜਾਬੀ ਸਾਹਿਤ 'ਚੋਂ ਉਹਨਾਂ ਤੋਂ ਸਮਝ ਕੇ ਅੱਗੇ ਤੁਰਿਆ ਜਾ ਸਕਦਾ ਹੈ। ਕਿਉਂਕਿ ਥੋੜ੍ਹੀਆਂ ਜਿਹੀਆਂ ਗੱਲਾਂ, ਮੈਂ ਦੋ ਕੁ ਨੁਕਤਿਆਂ ਬਾਰੇ ਗੱਲਾਂ ਜ਼ਿਆਦਾ ਕਰਾਂਗਾ ਉਹਨਾਂ ਦੇ ਬਾਰੇ, ਕਿਉਂਕਿ ਕੁਛ ਕੁ ਜਿਹੜੀਆਂ ਗੱਲਾਂ ਨੇ ਸਮਝਣ ਵਾਲੀਆਂ, ਉਹ ਹੀ ਸਮਝੀਆਂ ਜਾਣੀਆਂ ਚਾਹੀਦੀਆਂ ਉਹਨਾਂ ਕੋਲ। ਕਿਉਂਕਿ ਜਿਹੜੀ ਕਿਤਾਬ ਦੇ ਉੱਤੇ, ਸਾਹਿਤ ਆਰਤ ਕਿਤਾਬ ਦੇ ਉੱਤੇ ਉਹਨਾਂ ਨੂੰ ਪੁਰਸਕਾਰ ਦੇਣਾ ਜਾਣਾ ਅੱਜ ਡਾਕਟਰ ਸੁਖਦੇਵ ਨੂੰ, ਤੇ ਇਹ ਉਹ ਕਿਤਾਬ ਹੈ ਉਹਨਾਂ ਦੀ ਜਦੋਂ ਉਹਨਾਂ ਨੇ ਐਮ ਏ ਸ਼ੁਰੂ ਕੀਤੀ ਸੀ ਪੰਜਾਬੀ ਦੇ ਵਿੱਚ, ਪੰਜਾਬੀ ਐਮ ਏ, ਤੇ ਇਹ ਜਿਹੜੇ ਲੈਕਚਰ ਸਨ ਉਹ ਵਿਦਿਆਰਥੀਆਂ ਨੂੰ ਦਿੰਦੇ ਸਨ, ਉਹਨਾਂ ਵਿਦਿਆਰਥੀਆਂ ਨੂੰ ਦਿੱਤੇ ਹੋਏ ਲੈਕਚਰਾਂ ਦੀ ਹੀ ਕੰਪਾਈਲ ਸੰਪਾਦਿਤ ਕੀਤੀ ਹੋਈ ਕਿਤਾਬ ਹੈ, ਜਿਹਦੇ ਵਿੱਚ ਕਵਿਤਾ ਕੀ ਹੈ, ਕਵਿਤਾ ਨਾਲ ਅਨੁਭਵ ਕੀ ਹੈ, ਜਾਂ ਕਵਿਤਾ ਦੇ ਬਾਰੇ ਸਮਾਜ ਨਾਲ ਕਵਿਤਾ ਦਾ ਕੀ ਸੰਬੰਧ ਹੈ, ਇਸ ਤਰ੍ਹਾਂ ਦੇ ਜੋ ਵੀ ਲੇਖ ਨੇ ਉਹ ਤਕਰੀਬਨ ਸਾਰੇ ਮੇਰੇ ਲੇਖਕ ਦੋਸਤਾਂ ਔਰ ਵਿਦਿਆਰਥੀਆਂ ਨੇ ਦੇਖੀ ਵੀ ਤੇ ਪੜ੍ਹੀ ਵੀ ਹੋਏਗੀ। ਖਾਸ ਤੌਰ ਦੇ ਉੱਤੇ ਜਦੋਂ Sant Singh Sekhon ਹੁਣੀ ਪੰਜਾਬੀ ਸਾਹਿਤ ਬਾਰੇ ਉਹਨਾਂ ਦਾ ਅਧਿਆਪਨ ਕਰਦੇ ਜਾਂ ਉਹਨਾਂ ਦੇ ਵਿੱਚ ਸਾਹਿਤ ਸਿਰਜਣ ਪ੍ਰਕਿਰਿਆ ਨਾਲ ਜੁੜਦੇ ਨੇ, ਤੇ ਉਹਨਾਂ ਕੋਲ ਕੁਛ ਕੁ ਵੱਡੀ ਜ਼ਿੰਮੇਵਾਰੀਆਂ ਨੇ, ਜਿਹੜੀ ਜ਼ਿੰਮੇਵਾਰੀਆਂ ਨੂੰ ਕਿਵੇਂ ਨਿਭਾਉਂਦੇ ਨੇ, ਕਿਉਂਕਿ ਕਹਾਣੀ ਦੇ ਖੇਤਰ ਵਿੱਚ ਉਹਨਾਂ ਦਾ ਕਾਫੀ ਵੱਡਾ ਨਾਮ ਹੈ, ਨਾਟਕ ਦੇ ਖੇਤਰ ਵਿੱਚ ਉਹਨਾਂ ਨੇ ਬਹੁਤ ਸਾਰੇ ਇਤਿਹਾਸਿਕ ਨਾਟਕ ਵੀ ਲਿਖੇ ਨੇ, ਤੇ ਨਾਟਕ ਸਾਹਿਤ ਸਿਰਜਣ ਪ੍ਰਕਿਰਿਆ ਦੇ ਨਾਲ ਨਾਲ ਉਹਨਾਂ ਨੇ ਸਾਹਿਤ ਸਿਧਾਂਤ ਵੀ ਘੜੇ ਨੇ, ਕਿਉਂਕਿ ਉਹਨਾਂ ਤੋਂ ਪਹਿਲਾਂ ਜਿਹੜੀ ਕਹਾਣੀ ਲਿਖੀ ਜਾਂਦੀ ਸੀ ਉਹ ਗੁਰਬਖਸ਼ ਸਿੰਘ ਪ੍ਰੀਤ ਹੋਣੀ ਲੜੀ ਲਿਖਦੇ ਸਨ ਕਹਾਣੀ, ਕਿਉਂਕਿ ਉਹ ਕਹਾਣੀ ਸਾਡੀ ਲੋਕ ਕਹਾਣੀਆਂ ਦੇ ਵਾਂਗ ਸੀ, ਇੱਕ ਬਾਤ ਦੇ ਵਾਂਗ ਕਹਾਣੀ ਸੀ। ਤੇ Sant Singh Sekhon ਹੋਣਾ ਨੇ ਉਸ ਨਿੱਕੀ ਕਹਾਣੀ ਨੂੰ ਇੱਕ ਨਵੀਂ ਰੂਹ ਫੂਕੀ, ਇੱਕ ਨਵੀਂ ਜਾਨ ਦਿੱਤੀ। ਉਹ ਕਿਸ ਤਰ੍ਹਾਂ ਕਿ ਉਹਨਾਂ ਨੇ ਪੱਛਮ ਦੇ ਵਿੱਚ ਜੋ ਵੀ ਜਿਹੜੇ ਸਿਧਾਂਤ ਸਨ ਉਹਨਾਂ ਨੂੰ ਅਪਣਾਇਆ, ਕਿਉਂਕਿ ਉਸ ਸਮੇਂ ਨਵੀਂ ਕਹਾਣੀ ਦਾ ਜਾਂ ਨਿੱਕੀ ਕਹਾਣੀ ਦਾ ਕਹਿ ਸਕਦੇ ਕਿ ਹਜੇ ਮੁੱਢਲਾ ਪੜਾਅ ਹੀ ਸੀ, ਤੇ ਉਹਨਾਂ ਕਹਾਣੀਆਂ ਨੂੰ ਕਿਵੇਂ ਲੈਣਾ। ਉਹਨਾਂ ਤੋਂ ਪਹਿਲਾਂ ਪ੍ਰਿੰਸੀਪਲ Sant Singh Sekhon ਉਹਨਾਂ ਤੋਂ ਪਹਿਲਾਂ ਜਿਹੜੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਸਨ ਉਹਨਾਂ ਦਾ ਸਮਾਜ ਨਾਲ ਕੀ ਵਾਸਤਾ ਸੀ, ਜਾਂ ਸਮਾਜ ਜਿਹੜਾ ਉਹਨਾਂ ਤੋਂ ਕਿਵੇਂ ਸੇਧ ਲੈਂਦਾ ਸੀ, ਜਾਂ ਸਮਾਜ ਦੇ ਪ੍ਰਤੀ ਕੀ ਪ੍ਰਤੀਕਰਮ ਸੀ, ਉਹਨੂੰ ਦੇਖਿਆ ਜਾ ਸਕਦਾ। ਪਰ ਜਿਹੜੀ Sant Singh Sekhon ਉਹਨਾਂ ਦੀ ਕਹਾਣੀ ਜਾਂ ਨਾਵਲ ਕਲਾ, ਕਿਉਂਕਿ ਉਹਨਾਂ ਜਿਹੜਾ ਸਭ ਤੋਂ ਵਧੀਆ ਨਾਵਲ ਕਹਿ ਸਕਦੇ ਆ ਪੰਜਾਬੀ 'ਚ ਉਸ ਸਮੇਂ ਦਾ, ਜਾਂ ਅੱਜ ਵੀ ਗਿਣਿਆ ਜਾ ਸਕਦਾ, ਲਹੂ ਮਿੱਟੀ, ਉਹ ਕਿਸਾਨੀ ਜੀਵਨ ਨਾਲ ਸਭ ਤੋਂ ਪਹਿਲਾ ਨਾਵਲ ਹੈ ਕਿ ਜਿਹੜਾ ਉਸ ਸਮੇਂ ਦੇ ਕਿਸਾਨੀ ਜੀਵਨ ਦੀ ਯਥਾਰਥਵਾਦੀ ਸਥਿਤੀ ਨੂੰ ਦੱਸਦਾ ਹੈ। ਯਥਾਰਥਵਾਦੀ ਸਥਿਤੀ ਇਸੇ ਤਰ੍ਹਾਂ ਦੀਆਂ ਉਹਨਾਂ ਦੀਆਂ ਕਹਾਣੀਆਂ ਨੇ ਜਿਨ੍ਹਾਂ ਦੇ ਵਿੱਚ ਉਸ ਸਮੇਂ ਦੀ ਜਿਹੜੀ ਸਮਾਜਿਕ ਸਥਿਤੀ ਆ ਉਹਨੂੰ ਕਿਵੇਂ ਬਿਆਨ ਕਰਦਾ, ਕਿਉਂਕਿ ਉਹ ਇਕੱਲੀ ਉਹਨਾਂ ਦੀ ਕਹਾਣੀ ਭਾਵਨਾ ਦੇ ਉੱਤੇ ਜੁੜੀ ਨਹੀਂ ਹੈ ਜਾਂ ਭਾਵਨਾਤਮਕ ਸਾਂਝ ਨਹੀਂ ਪੈਦਾ ਕਰਦੀ, ਸਗੋਂ ਉਹਨਾਂ ਦੀ ਕਹਾਣੀ ਸਮਾਜ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਇੱਕ ਦਿਸ਼ਾ ਵੀ ਪੈਦਾ ਕਰਦੀ ਹੈ, ਇੱਕ ਨਵੇਂ ਤਰ੍ਹਾਂ ਦੀ ਸੋਚ ਪੈਦਾ ਕਰਦੀ ਹੈ ਕਿ ਕੀ ਹੋ ਸਕਦਾ ਹੈ। ਮੈਂ ਬਹੁਤੀਆਂ ਕਹਾਣੀਆਂ ਵੱਲ ਤੇ ਨਹੀਂ ਗੱਲ ਕਰ ਸਕਦਾ, ਸਾਰੀਆਂ ਬਾਰੇ ਨਹੀਂ ਗੱਲ ਕੀਤੀ ਜਾ ਸਕਦੀ। ਖਾਸ ਤੌਰ ਤੇ ਉਹਨਾਂ ਦੀ ਜਿਹੜੀ ਦੋ ਤਿੰਨ ਕਹਾਣੀਆਂ ਨੇ ਜਿਹੜੀਆਂ ਮੈਨੂੰ ਵੀ ਬਹੁਤ ਚੰਗੀਆਂ ਲੱਗਦੀਆਂ ਨੇ, ਤੁਹਾਨੂੰ ਵੀ ਲੱਗਦੀਆਂ ਹੋਣਗੀਆਂ, ਮੁੜ ਵਿਧਵਾ ਤੇ ਪੇਮੀ ਦੇ ਨਿਆਣੇ। ਮੁੜ ਵਿਧਵਾ ਕਹਾਣੀ ਇੱਕ ਤਰ੍ਹਾਂ ਦੀ ਔਰਤ ਦੀ ਉਹ ਮਾਨਸਿਕਤਾ ਹੈ ਉਸ ਸਮੇਂ ਦੀ, ਮਤਲਬ ਕਹਾਣੀ ਵੀ ਸਾਰਿਆਂ ਨੇ ਪੜ੍ਹੀ, ਉਹ ਕਹਾਣੀ ਜਿਹੜੀ ਹੈ ਕਿ ਪਾਰਟੀਸ਼ਨ ਤੋਂ ਪਹਿਲਾਂ ਦੀ ਹੈ, ਕਿਸ ਤਰ੍ਹਾਂ ਉਸ ਸਮੇਂ ਔਰਤ ਦੀ ਸਥਿਤੀ ਆ ਜਾਂ ਔਰਤ ਦੀ ਜਿਹੜੀਆਂ ਭਾਵਨਾਵਾਂ ਨੇ ਉਹ ਦੱਬੀਆਂ ਨੇ, ਉਹਨਾਂ ਨੂੰ ਕਿਵੇਂ ਬਿਆਨ ਕਰਦੀ ਹੈ। ਉਸ ਕਹਾਣੀ ਨੂੰ ਅਸੀਂ ਅੱਜ ਦੇ ਸੰਦਰਭ 'ਚ ਵੀ ਦੇਖਣਾ ਹੋਵੇ ਤੇ ਉਸੇ ਤਰ੍ਹਾਂ ਦੀਆਂ ਸਥਿਤੀਆਂ 'ਚੋਂ ਹੀ ਅਸੀਂ ਉਹ ਲੰਘ ਰਹੇ ਹਾਂ। ਜਾਂ ਪੇਮੀ ਦੇ ਨਿਆਣੇ ਜਿਹੜੀ ਬੱਚਿਆਂ ਦੀ ਮਾਨਸਿਕ ਸਥਿਤੀ ਨੂੰ ਦੱਸ ਰਹੀ ਕਹਾਣੀ, ਉਸੇ ਤਰ੍ਹਾਂ ਦੀਆਂ ਸਥਿਤੀਆਂ 'ਚੋਂ ਅਸੀਂ ਹੁਣ ਵੀ ਲੰਘ ਰਹੇ ਹਾਂ। ਪਰ ਜਿਹੜੀ ਗੱਲ ਉਹਨਾਂ ਦੀ ਕਹਾਣੀ ਦੇ ਵਿੱਚ ਆ ਕਿ ਉਹ ਸਮੇਂ ਦੀ ਬੰਦਿਸ਼ ਤੇ ਪਾਤਰਾਂ ਦਾ ਜਿਹੜਾ ਚੋਣ ਆ ਤੇ ਭਵਿੱਖ ਨੂੰ ਤੇ ਪਾਸਟ ਨੂੰ ਕਿਵੇਂ ਲੈ ਕੇ ਚੱਲਦੇ ਨੇ ਨਾਲ, ਉਹ ਦੇਖੀ ਜਾ ਸਕਦੀ। ਭਾਵੇਂ ਕਿ ਭਵਿੱਖ ਨੂੰ ਉਹ ਕਿਤੇ ਲੈਂਦੇ ਨਹੀਂ ਆ, ਕਿਉਂਕਿ ਉਹਨਾਂ ਦੀ ਇੱਕ ਹੀ ਇੱਕ ਜਿਹੜੀ ਇਕਾਂਗੀ ਆ ਨਿਸ਼ਾਤ ਬਾਗ, ਉਹ ਬੜੀ ਕਮਾਲ ਦੀ ਇਕਾਂਗੀ ਆ। ਮੈਂ ਤੇ ਹੈਰਾਨ ਸੀ ਕਿ ਜਿਹੜਾ ਉਹਨਾਂ ਨੇ ਉਸ ਇਕਾਂਗੀ ਦੇ ਵਿੱਚ ਇੱਕ ਤਜਰਬਾ ਕੀਤਾ, ਉਹ ਤਜਰਬਾ ਪੰਜਾਬੀ ਦੇ ਵਿੱਚ ਅਜੇ ਤੱਕ ਕਦੀ ਕੀਤਾ ਹੀ ਨਹੀਂ ਹੋਇਆ, ਨਹੀਂ ਦੇਖਿਆ ਨਹੀਂ ਜਾ ਸਕਦਾ। ਕਿਉਂਕਿ ਉਹਦੇ ਲਈ ਉਹ ਇੱਕ ਟਰਮ ਪੱਛਮ ਦੀ ਵਰਤੀ ਜਾਂਦੀ ਹੈ, ਮੈਜੀਕਲ ਰੀਅਲਿਜ਼ਮ। ਮੈਜੀਕਲ ਰੀਅਲਿਜ਼ਮ ਹੈ ਕੀ ਆ, ਮਾੜਾ ਜਿਹਾ ਮੈਂ ਉਹਦੇ ਬਾਰੇ ਗੱਲ ਕਰ ਲੈਣਾ, ਕਿਉਂਕਿ ਪੰਜਾਬੀ 'ਚ ਅੱਜ ਸਾਡੇ ਕੋਲ ਗੁਰਮੀਤ ਕੜਿਆਲਵੀ ਜੀ ਨੇ ਕਹਾਣੀਕਾਰ, ਸਰਦਾਰ ਬਲਦੇਵ ਸਿੰਘ ਸੜਕਨਾਮਾ ਜੀ ਨੇ, ਸੁਰਿੰਦਰ ਕੈਲੇ ਜੀ ਨੇ ਕਹਾਣੀਕਾਰ, ਵੀ ਅਸੀਂ ਪੰਜਾਬੀ 'ਚ ਉਸ ਤਰ੍ਹਾਂ ਦੀ ਕਹਾਣੀ, ਕੋਈ ਇਹਦੇ ਇਕਾਂਗੀ ਕਹਾਣੀ ਕਿਉਂ ਨਹੀਂ ਸਿਰਜ ਪਾਏ ਜਿਸ ਤਰ੍ਹਾਂ ਦੀ ਪੱਛਮ ਦੇ ਵਿੱਚ ਉਹ ਮੈਜੀਕਲ ਰੀਅਲਿਜ਼ਮ ਦੇ ਉੱਤੇ ਇੰਨਾ ਕੁਛ, ਇੰਨਾ ਲਿਟਰੇਚਰ ਲਿਖਿਆ ਗਿਆ, ਉਹਦੇ ਦੇ ਉੱਤੇ ਹੀ ਸਾਰਾ ਕੁਛ ਨੋਬਲ ਪ੍ਰਾਈਜ਼ ਮਿਲਦੇ ਨੇ, ਜਿਨ੍ਹਾਂ 'ਚ ਸਭ ਤੋਂ ਵੱਡਾ ਨਾਮ ਜਿਹੜਾ ਗਾਬਰੀਅਲ ਮਾਰਕੇਜ਼ ਦਾ ਨਾਮ ਹੈ, ਜਿਹਨੇ ਸੌ ਸਾਲ ਦਾ ਇਕਲਾਪਾ ਇੱਕ ਨਾਟਕ ਨਾਵਲ ਲਿਖਦਾ, ਹੰਡਰਡ ਈਅਰ ਸੋਲੀਟਿਊਡ। ਉਸ ਤਰ੍ਹਾਂ ਦੇ ਨਾਵਲ, ਕਿਉਂਕਿ ਮੈਜੀਕਲ ਰੀਅਲਿਜ਼ਮ ਹੈ ਕੀ, ਕਿਉਂਕਿ ਸੇਖੋਂ ਸਾਹਿਬ ਨੂੰ ਤੇ ਅਸੀਂ ਯਥਾਰਥਵਾਦੀ ਨਾਵਲਕਾਰ ਜਾਂ ਕਹਾਣੀਕਾਰ ਗਿਣਦੇ ਆ, ਪਰ ਉਹ ਮੈਜਿਕ ਨੂੰ ਕਿਵੇਂ ਇੰਟਰੋਡਿਊਸ ਕਰਕੇ ਉਹਨੂੰ ਸਮਾਜ ਨੂੰ ਸਮਝਿਆ ਜਾ ਸਕਦਾ ਹੈ। ਹੁਣ ਮੈਜੀਕਲ ਰੀਅਲਿਜ਼ਮ 'ਚ ਕੀ ਹੈ ਕਿ ਜੋ ਵੀ ਤੁਸੀਂ ਵਾਪਰਦਾ ਹੈ ਜੋ ਕੁਝ ਵਾਪਰ ਰਿਹਾ ਹੈ ਸਮਾਜ ਦੇ ਵਿੱਚ, ਉਹਦੇ ਵਿੱਚ ਕੁਝ ਮੈਜਿਕ ਦੇ ਐਲੀਮੈਂਟਸ ਪਾ ਕੇ ਉਹਨੂੰ ਸਮਾਜ ਨੂੰ ਦੇਖਣ ਦੀ ਕੋਸ਼ਿਸ਼ ਕਰਨੀ ਆ। ਐਗਜ਼ਾਮਪਲ ਦੇ ਤੌਰ ਤੇ ਇੱਕ ਯੂਰਪੀਅਨ ਨਾਵਲਕਾਰ ਹੈ, ਕਿਉਂਕਿ ਜਿਹੜੇ ਲੈਟਿਨ ਅਮਰੀਕਨ ਨਾਵਲਿਸਟ ਸਨ, ਉਹਨਾਂ ਨੇ ਮੈਜੀਕਲ ਰੀਅਲਿਜ਼ਮ ਨੂੰ ਇੱਕ ਪੋਲੀਟੀਕਲ ਟੂਲ ਵਜੋਂ ਵਰਤਿਆ ਉਹਨਾਂ ਨੇ ਕਿ ਪੋਲੀਟੀਕਲ ਟੂਲ ਵਜੋਂ, ਤੇ ਸੇਖੋਂ ਸਾਹਿਬ ਵੀ ਉਹਨੂੰ ਇੱਕ ਨਿਸ਼ਾਤ ਬਾਗ ਦੇ ਵਿੱਚ ਉਹਨੂੰ ਪੋਲੀਟੀਕਲ ਟੂਲ ਦੇ ਵਜੋਂ ਵਰਤਦੇ ਨੇ। ਉਹ ਨਿਸ਼ਾਤ ਬਾਗ ਦੀ ਵੀ ਨਾਲ ਨਾਲ ਕਹਾਣੀ ਮੈਂ ਨਾਲ ਦਰਸਾਈ ਜਾਂਦਾ ਥੋੜ੍ਹੀ ਜਿਹੀ, ਨਾਲ ਨਾਲ ਜਿਹੜਾ ਬਾਕੀ ਮੈਜੀਕਲ ਰੀਅਲਿਜ਼ਮ ਉਹ ਕਿਵੇਂ ਚੱਲਦਾ ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਨਿਸ਼ਾਤ ਬਾਗ ਦੇ ਵਿੱਚ ਕੀ ਆ ਕਿ ਕਸ਼ਮੀਰ ਦੇ ਮਸਲੇ ਦੇ ਉੱਤੇ ਕੋਈ ਇਕਾਂਗੀ ਚੱਲ ਰਹੀ ਹੈ। ਕਾਫੀ ਸਾਲ ਮੇਰੇ ਖਿਆਲ ਉਹ ਸਿਲੇਬਸ ਪੰਜਾਬ ਯੂਨੀਵਰਸਿਟੀ ਦੇ ਸਿਲੇਬਸ 'ਚ ਲੱਗੀ ਸੀ, ਪਰ ਉਸ ਨੂੰ ਛੱਡ ਕੇ ਬਾਕੀ ਸਾਰੀਆਂ ਇਕਾਂਗੀਆਂ ਪੜ੍ਹਾਈਆਂ ਜਾਂਦੀਆਂ ਸੀ। ਪਤਾ ਨਹੀਂ ਮੈਨੂੰ ਸਮਝ ਨਹੀਂ ਕਿ ਵੀ ਉਹ ਕਿਉਂ ਛੱਡੀ ਗਈ, ਕਿਉਂਕਿ ਇੰਨੀ ਇੰਪੋਰਟੈਂਟ ਇਕਾਂਗੀ ਸੀ ਉਹ, ਇੰਨੀ ਮਹੱਤਵਪੂਰਨ ਇਕਾਂਗੀ ਸੀ। ਜਹਾਂਗੀਰ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਦਾ ਜਿਹੜਾ ਕਸ਼ਮੀਰ ਦਾ ਮਸਲਾ, ਉਸ ਕਸ਼ਮੀਰ ਦੇ ਮਸਲੇ ਨੂੰ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਸੇਖੋਂ ਸਾਹਿਬ ਨੇ। ਉਹਦੇ ਵਿੱਚ ਉਹ ਸਾਰੇ ਪਾਤਰ ਇੱਕੋ ਹੀ ਸਟੇਜ ਤੇ ਲੈ ਕੇ ਆਉਂਦੇ ਨੇ, ਜਹਾਂਗੀਰ ਵੀ, ਔਰੰਗਜ਼ੇਬ ਵੀ, ਸ਼ਾਮ ਸਿੰਘ ਅਟਾਰੀ ਵੀ, ਗੁਲਾਬ ਸਿੰਘ ਵੀ। ਤੇ ਜਿਹੜਾ ਉਸ ਤੋਂ ਬਾਅਦ ਜਿਹੜਾ ਇਹ ਤਿੰਨ ਸੌ ਸੱਤਰ ਆਰਟੀਕਲ ਦਾ ਜਿਹੜਾ ਬੜਾ ਰੌਲਾ ਚੱਲਿਆ ਸੀ ਕਿ ਉਹ ਕਿਉਂ ਬਣਿਆ, ਉਹਦੇ ਕੀ ਕਾਰਨ ਸਨ। ਉਸ ਸਮੇਂ ਤੇ ਜਿਹੜੇ ਪਾਕਿਸਤਾਨੀ ਫੌਜਾਂ ਨੇ ਜਦੋਂ ਹਮਲਾ ਕਰ ਦਿੱਤਾ ਇੱਥੇ ਕਸ਼ਮੀਰ ਦੇ ਉੱਤੇ, ਕਿਉਂਕਿ ਜਦੋਂ ਭਾਰਤ ਆਜ਼ਾਦ ਹੁੰਦਾ ਤੇ ਉਸ ਸਮੇਂ ਇਹ ਕਿਹਾ ਜਾਂਦਾ ਸੀ ਕਿ ਅੰਗਰੇਜ਼ ਇਹ ਕਹਿ ਗਏ ਕਿ ਜਿਹੜੀਆਂ ਇੰਡੀਪੈਂਡੈਂਟ ਰਿਆਸਤਾਂ ਨੇ ਉਹ ਆਪਣਾ ਵੱਖਰਾ ਵੀ ਰਹਿ ਸਕਦੀਆਂ ਨੇ, ਚਾਹੇ ਉਹ ਭਾਰਤ ਨਾਲ ਚੱਲੇ ਜਾਣ, ਚਾਹੇ ਉਹ ਪਾਕਿਸਤਾਨ ਨਾਲ ਚਲੇ ਜਾਣ। ਪਰ ਤਿੰਨ ਰਿਆਸਤਾਂ ਸਨ ਜਿਹੜੀਆਂ ਕਿਸੇ ਨਾਲ ਨਹੀਂ ਸੀ ਜਾ ਰਹੀਆਂ, ਇੱਕ ਜੂਨਾਗੜ੍ਹ, ਇੱਕ ਕਸ਼ਮੀਰ ਤੇ ਇੱਕ ਮੇਰੇ ਖਿਆਲ ਸਾਊਥ ਇਲਾਹਾਬਾਦ, ਹੁਣ ਹਾਂਜੀ ਹੈਦਰਾਬਾਦ, ਇਲਾਹਾਬਾਦ ਨਹੀਂ ਹੈਦਰਾਬਾਦ। ਤੇ ਇਹ ਜੂਨਾਗੜ੍ਹ ਤੇ ਹੈਦਰਾਬਾਦ ਨੂੰ ਤੇ ਸਰਦਾਰ ਪਟੇਲ ਨੇ ਜ਼ਬਰਦਸਤੀ ਫੌਜਾਂ ਚੜਾ ਕੇ ਜਾਂ ਉਹਨਾਂ ਨੂੰ ਈਨ ਬਣਾ ਕੇ ਰਾਜਿਆਂ ਨੂੰ ਕਬਜ਼ੇ 'ਚ ਕਰ ਲਿਆ ਸੀ। ਪਰ ਜਿਹੜੀ ਕਸ਼ਮੀਰ ਦੀ ਜਿਹੜੀ ਗੱਲ ਸੀ, ਕਸ਼ਮੀਰ ਨੂੰ ਇਸ ਤਰ੍ਹਾਂ ਨਹੀਂ ਸੀ ਲੈ ਕੇ ਜਾ ਸਕਦੇ ਹੋ। ਕਸ਼ਮੀਰ ਦੇ ਜਿਹੜੇ ਰਾਜਾ ਸਨ ਉਸ ਸਮੇਂ ਉਹ ਕਹਿੰਦੇ ਜੀ ਮੈਂ ਕਿਸੇ ਸਟੇਟ ਨਾਲ ਨਹੀਂ ਜਾਣਾ। ਪਰ ਵਾਪਰਦਾ ਕੀ ਆ ਕਿ ਉਸ ਸਮੇਂ ਜਦੋਂ ਪਾਕਿਸਤਾਨ ਇਹ ਚਾਹੁੰਦਾ ਸੀ ਕਿ ਅਸੀਂ ਇਹ ਕਬਜ਼ਾ ਕਰ ਲਈਏ ਕਸ਼ਮੀਰ ਤੇ, ਫਿਰ ਉਹਨੇ ਜਵਾਹਰ ਲਾਲ ਨਹਿਰੂ ਤੋਂ ਸਹਾਇਤਾ ਮੰਗੀ। ਜਵਾਹਰ ਲਾਲ ਨਹਿਰੂ ਨੇ ਆਪਣੀਆਂ ਫੌਜਾਂ ਭੇਜੀਆਂ, ਜਿੰਨੇ ਕਸ਼ਮੀਰ ਦੇ ਉੱਤੇ ਕਬਜ਼ਾ ਹੋ ਚੁੱਕਾ ਸੀ ਉਹਨੂੰ ਹੁਣ ਮਕਬੂਜਾ ਕਸ਼ਮੀਰ ਕਹਿੰਦੇ ਪਾਕਿਸਤਾਨ ਕੋਲ, ਬਾਕੀ ਕਸ਼ਮੀਰ ਜਿਹੜਾ ਉਹ ਭਾਰਤ ਦੇ ਕੋਲ ਸੀ। ਤੇ ਉਸੇ ਸੰਦਰਭ ਦੇ ਵਿੱਚ ਫਿਰ ਹਰੀ ਜਿਹੜਾ ਉਸ ਦਾ ਰਾਜਾ ਸੀ ਤੇ ਜਵਾਹਰ ਲਾਲ ਨਹਿਰੂ ਹੁਣਾਂ ਨੇ ਸੰਧੀ ਦੇ ਵਜੋਂ ਤਿੰਨ ਸੌ ਸੱਤਰ ਇੱਕ ਜਿਹੜੀ ਧਾਰਾ ਉਹ ਕਨਸਟੀਟਿਊਸ਼ਨ 'ਚ ਐਡ ਕੀਤੀ। ਉਹ ਲੰਮੀ ਕਹਾਣੀ, ਉਹਦੇ ਬਾਰੇ ਆਪਾਂ ਉਹਦੇ ਵਿੱਚ ਨਹੀਂ ਜਾਵਾਂਗੇ। ਪਰ ਸੇਖੋਂ ਸਾਹਿਬ ਨੇ ਕੀ ਕਿਵੇਂ ਉਹ ਉਹਨੂੰ ਸਾਰੇ ਨੂੰ ਚਿੱਤਰਦੇ ਨੇ ਵੀ ਕਿਸ ਤਰ੍ਹਾਂ ਕਰਕੇ ਕਸ਼ਮੀਰ ਜਿਹੜਾ ਉਸ ਸਮੇਂ ਜਹਾਂਗੀਰ ਤੋਂ ਲੈ ਕੇ ਬਾਅਦ ਵਿੱਚ ਜਿਹੜੇ ਵੀ ਰਾਜੇ ਉਹਨਾਂ ਦਾ ਰਾਜ ਕਰਦੇ ਉਹ ਉੱਥੇ ਰਾਜ ਕੀਤਾ ਤੇ ਉੱਥੋਂ ਦੇ ਲੋਕਾਂ ਨੇ ਹਮੇਸ਼ਾ ਦੁੱਖ ਹੀ ਭੋਗਿਆ। ਉੱਥੇ ਭੋਗਵਾਦੀ ਜਿਹੜੀ ਕਹਿ ਸਕਦੇ ਪ੍ਰਵਿਰਤੀ ਦੇ ਨਾਲ ਹੀ ਰਾਜਿਆਂ ਨੇ ਰਾਜ ਕਰਦੇ ਨੇ। ਕਸ਼ਮੀਰ ਨੂੰ ਇੱਕ ਸੁੰਦਰਤਾ ਤੇ ਕਹਿ ਕੇ ਉੱਥੋਂ ਦਾ ਉਜਾੜਾ ਕੀਤਾ, ਪਰ ਨਾਲ ਨਾਲ ਇੱਕ ਤਰ੍ਹਾਂ ਦਾ ਦੋ ਤਰ੍ਹਾਂ ਦੇ ਨੈਰੇਟਿਵ ਉਸ ਇਕਾਂਗੀ 'ਚ ਜੁੜਦੇ ਚੱਲਦੇ ਨੇ। ਇੱਕ ਤਾਂ ਪਾਸੇ ਤੇ ਰਾਜਿਆਂ ਵਾਲਾ ਭੋਗਵਾਦੀ ਦ੍ਰਿਸ਼ਟੀ ਵਾਲਾ, ਦੂਸਰੇ ਪਾਸੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸੈਕਰੀਫਾਈਸ ਸੀ, ਉਹਦਾ ਵੀ ਨਾਲ ਹੀ ਜ਼ਿਕਰ ਕਰਦੇ ਨੇ। ਮਤਲਬ ਇਸ ਤਰ੍ਹਾਂ ਦਾ ਉਹ ਇੱਕ ਮਤਲਬ ਇਹ ਵੈਸਟ ਵਾਲਾ ਮੈਜੀਕਲ ਰੀਅਲਿਜ਼ਮ ਤੇ ਨਹੀਂ ਬਣਦਾ ਉਸੇ ਤਰ੍ਹਾਂ ਦਾ, ਪਰ ਇੱਕ ਤਰ੍ਹਾਂ ਦੀ ਇੱਕ ਨਵੀਂ ਟੈਕਨੀਕ ਦੇ ਵਜੋਂ ਉਹਨਾਂ ਨੇ ਇਹ ਇਕਾਂਗੀ ਲਿਖੀ, ਜਿਹਦਾ ਕਿ ਮੈਂ ਸੋਚ ਰਿਹਾ ਕਿ ਉੱਨੀ ਸੌ ਚਾਲੀ ਕੁ ਦੇ ਲਾਗੇ ਜਿਹੜਾ ਇਹ ਮੈਜੀਕਲ ਰੀਅਲਿਜ਼ਮ ਜਿਹੜੀ ਤੋਂ ਤਕਨੀਕ ਜਿਹੜੀ ਸ਼ੁਰੂ ਹੁੰਦੀ ਆ ਵੈਸਟ ਦੇ ਵਿੱਚ, ਪਰ ਮੈਨੂੰ ਲੱਗਦਾ ਕਿ ਉੱਨੀ ਸੌ ਪੰਜਾਹ ਤੋਂ ਬਾਅਦ ਬਵੰਜਾ ਤਰਵੰਜਾ ਚ ਇਹਦੇ ਲਾਗੇ ਜਾ ਕੇ ਇਕਾਂਗੀ ਲਿਖੀ ਹੋਏਗੀ ਉਹਨਾਂ ਨੇ। ਪਰ ਏਡੀ ਜਲਦੀ ਕਿਵੇਂ ਉਹਨਾਂ ਨੇ ਉਸ ਚੀਜ਼ ਨੂੰ ਅਡੋਪਟ ਕਰਕੇ ਜਾਂ ਉਸ ਚੀਜ਼ ਨੂੰ ਸਮਝ ਕੇ ਜਾਂ ਉਸ ਚੀਜ਼ ਨੂੰ ਦੇਖ ਕੇ ਏਡੀ ਵੱਡੀ ਇਕਾਂਗੀ ਲਿਖਣੀ ਜਾਂ ਇੰਨੇ ਵਧੀਆ ਇਕਾਂਗੀ ਲਿਖਣੀ, ਇਹ ਕਿਸੇ ਆਮ ਸੰਭਵ ਜਿਹੀ ਗੱਲ ਨਹੀਂ, ਕਿਉਂਕਿ ਉਦੋਂ ਤੇ ਵਸੀਲੇ ਵੀ ਬੜੇ ਘੱਟ ਸਨ। ਉਦੋਂ ਤੇ ਕੋਈ ਇੰਟਰਨੈਟ ਜਾਂ ਇਸ ਤਰ੍ਹਾਂ ਦੀ ਕਿਤਾਬਾਂ ਦਾ ਵੀ ਕਿੱਥੋਂ ਉਹਨਾਂ ਨੇ ਉਹ ਲਿਆ ਹੋਏਗਾ ਜਾਂ ਕੀਤਾ ਹੋਏਗਾ। ਵੀ ਕਹਿਣ ਦਾ ਮਤਲਬ ਵੀ ਜਿਹੜਾ ਉਸ ਤਕਨੀਕ ਦੇ ਜ਼ਰੀਏ ਹੀ ਕਿੰਨਾ ਕੁਛ ਉਸ ਪੋਲੀਟੀਕਲ ਸਿਨੈਰੀਓ ਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਵੀ ਇੱਕ ਉਸ ਇਕਾਂਗੀ ਨੂੰ ਪੋਲੀਟੀਕਲ ਟੂਲਸ ਦੇ ਵਜੋਂ ਲਿਆ ਉਸੇ ਉਸ ਟੈਕਨੀਕ ਦੇ ਨੂੰ। ਜਿਸ ਤਰ੍ਹਾਂ ਲੈਟਿਨ ਅਮਰੀਕਾ ਦੇ ਜਿਹੜੇ ਲੇਖਕ ਨੇ, ਜਿਹਦੇ ਵਿੱਚ ਭਾਵੇਂ ਉਹ ਟੋਨੀ ਮੋਰੀਸਨ ਆ, ਭਾਵੇਂ ਉਹ ਗਾਰਬੀਆ ਹੈ, ਭਾਵੇਂ ਜਿਹੜੇ ਮਰਜ਼ੀ ਨੇ, ਉਹ ਪੋਲੀਟੀਕਲ ਟੂਲਸ ਦੇ ਵਜੋਂ ਲੈਂਦੇ ਨੇ ਮੈਜੀਕਲ ਰੀਅਲਿਜ਼ਮ ਨੂੰ। ਅਸੀਂ ਮੈਜੀਕਲ ਰੀਅਲਿਜ਼ਮ ਨੂੰ ਕੁਛ ਵੱਖਰੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਨਹੀਂ, ਮੈਜਿਕ ਆ ਗਿਆ, ਸ਼ਾਇਦ ਉਹਦੇ ਵਿੱਚ ਪਤਾ ਨਹੀਂ ਪਰਾਭੌਤਿਕ ਸ਼ਕਤੀ ਆ ਜਾਣਗੇ, ਕਿਵੇਂ ਦੇਖਣਾ ਉਹਨਾਂ ਨੂੰ। ਪਰ ਉਹ ਪਾਸਟ ਉਹ ਕਿਵੇਂ ਦੇਖਦੇ ਨੇ, ਮੈਂ ਨਿੱਕੀਆਂ ਜਿਹੇ ਇੱਕ ਦੋ ਐਗਜ਼ਾਮਪਲਾਂ ਦਿੰਦਾ। ਜਿਸ ਤਰ੍ਹਾਂ ਗਾਰ ਮਾਰਕੇਜ਼ ਦੇ ਨਾਵਲ ਦੇ ਵਿੱਚ ਇੱਕ ਜਗ੍ਹਾ ਇੱਕ ਤੇ ਆਉਂਦਾ ਕਿ ਵੀ ਔਰਤ ਨੂੰ ਇਹ ਪਤਾ ਲੱਗ ਜਾਂਦਾ ਕਿ ਵੀ ਉਹਨੇ ਇਸ ਦਿਨ ਮਰਨਾ, ਤੇ ਔਰਤ ਸਾਰੀ ਸਮਾਜ ਦੇ ਵਿੱਚ ਇੱਕ ਇਹ ਮੈਸੇਜ ਦੇ ਦਿੰਦੀ ਹੈ ਕਿ ਤੁਸੀਂ ਜਿੰਨੇ ਵੀ ਜਾਣ ਰੱਬ ਤੱਕ ਆਪਣੀ ਗੱਲ ਪਹੁੰਚਾਉਣੀ ਹੈ, ਇੱਕ ਚਿੱਠੀ ਮੈਨੂੰ ਭੇਜ ਦਿਓ, ਮੈਂ ਸੁਨਾਵਾ ਤੁਹਾਡਾ ਦੇ ਦਾਂਗੀ। ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਜਿੱਦਣ ਉਹ ਦੇਖਦੀ ਆ ਬਾਹਰ ਗੇਟ ਖੋਲ੍ਹ ਕੇ ਆਪਣਾ, ਟਰੱਕਾਂ ਦੇ ਟਰੱਕ ਹੀ ਚਿੱਠੀਆਂ ਦੇ ਭਰੇ ਨਜ਼ਰ ਆਉਂਦੇ ਨੇ ਬਾਹਰ। ਮਤਲਬ ਬੰਦੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਹੋਰ ਵੀ ਕਾਫੀ ਸਾਰੇ ਉਹਦੇ ਵਿੱਚ ਘਟਨਾਵਾਂ ਨੇ। ਜਿਸ ਤਰ੍ਹਾਂ ਕਰਕੇ ਜੇ ਯੂਰਪ ਦਾ ਇੱਕ ਨਾਵਲਿਸਟ ਹੈ ਜੋਸ਼ਫ ਸਾਰਾਗਮ, ਉਹ ਵੀ ਨੋਬਲ ਪ੍ਰਾਈਜ਼ ਮਿਲਿਆ ਉਹਨਾਂ, ਉਹ ਵੀ ਮੈਜੀਕਲ ਰੀਅਲਿਜ਼ਮ ਦੇ ਉੱਤੇ ਜ਼ਿਆਦਾ ਲਿਖਦਾ ਹੈ। ਹੁਣ ਉਹਨਾਂ ਨੇ ਇੱਕ ਨਾਵਲ ਲਿਖਿਆ ਇੰਟਰਪਸ਼ਨ ਆਫ ਡੈਥ, we death ਜਦੋਂ ਇੰਟਰਪਟ ਹੋ ਜਾਏਗੀ ਤੇ ਸੁਸਾਇਟੀ ਕੀ ਬਣੇਗੀ ਸੁਸਾਇਟੀ ਦੇ ਵਿੱਚ। ਹੁਣ ਉਹ ਇਨਸੀਡੈਂਟ ਇਸ ਤਰ੍ਹਾਂ ਵਾਪਰਦਾ ਕਿ ਉਹ ਕਹਿ ਦਿੰਦੇ ਕਿ ਇਸ ਲੈਂਡ ਲੋਕ ਇੱਕ ਕੰਟਰੀ ਆ, ਉਹਦੇ ਚ ਡੈਥ ਜਿਹੜੀ ਆ ਇੰਟਰਪਟ ਹੋ ਗਈ ਆ, ਵੀ ਡੈਥ ਦੁਬਾਰਾ ਜਿਹੜੀ ਇੱਥੇ ਕਦੀ ਨਹੀਂ ਹੋਏਗੀ। ਲੋਕੀ ਬਹੁਤ ਖੁਸ਼ ਨੇ ਵੀ ਡੈਥ ਤੇ ਹੋਣੀ ਨਹੀਂ ਹੁਣ, ਅਸੀਂ ਠੀਕ ਆ। ਸਭ ਤੋਂ ਪਹਿਲਾਂ ਕੀ ਹੈ ਹੁੰਦਾ, ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਉਹ ਬੰਦ ਹੁੰਦੀਆਂ। ਜਦੋਂ ਕਿਸੇ ਡੈਥ ਹੀ ਨਹੀਂ ਹੋਣੀ, ਇੰਸ਼ੋਰੈਂਸ ਕਿੱਥੇ ਹੋਣੀ? ਉਸ ਤੋਂ ਬਾਅਦ ਜਿਹੜਾ ਬੰਦਾ ਬਿਮਾਰ, ਉਹ ਬਿਮਾਰ ਹੀ ਹੈ, ਪਾਪੂਲੇਸ਼ਨ ਵੱਧਦੀ ਜਾਂਦੀ ਹੈ, ਰਿਸੋਰਸਿਸ ਘੱਟਦੇ ਜਾਂਦੇ ਨੇ। ਫਿਰ ਜਿਹੜਾ ਉੱਥੇ ਕੈਦੀਆਂ ਦੇ ਵਿੱਚ ਜਿਹੜੀ ਗੱਲ ਬਣਦੀ ਆ ਵੀ ਉਹ ਕੈਦੀਆਂ ਦੀ ਸਜ਼ਾ ਜਿਹੜੀ ਆ ਉਹ, ਮਤਲਬ ਕਿ ਇਸ ਤਰ੍ਹਾਂ ਦੇ ਕਾਫੀ ਸਾਰੇ ਜਿਹੜਾ ਨੈਰੇਟਿਵ ਜਿਹੜੇ ਉਸ ਨਾਵਲ ਦੇ ਵਿੱਚ ਚੱਲਦੇ, ਤੇ ਇੰਟਰਪਸ਼ਨ ਆਫ ਡੈਥ, ਮਤਲਬ ਆਖਰ ਦੇ ਉੱਤੇ ਫੈਸਲਾ ਸਰਕਾਰ ਇਹ ਲੈਂਦੀ ਆ ਵੀ ਕਿਉਂ ਨਾ ਅਸੀਂ ਇਹ ਸਾਡੇ ਦੇਸ਼ ਨੂੰ ਵਰਦਾਨ ਆ, ਆਪਾਂ ਬੰਦੇ ਜਿਹੜੇ ਦੂਸਰੇ ਦੇਸ਼ 'ਚ ਭੇਜਣੇ ਸ਼ੁਰੂ ਕਰ ਦਈਏ, ਆਪੇ ਉੱਥੇ ਮਰਦੇ ਜਾਣਗੇ ਜਾ ਕੇ। ਮਤਲਬ ਵੀ ਜਿਹੜੀ ਡੈਥ ਵੀ ਹੈ ਉਹ ਵੀ ਕਿੰਨੀ ਇੰਪੋਰਟੈਂਟ ਆ ਉਸ ਸਾਡੇ ਸੁਸਾਇਟੀ ਦੇ ਵਿੱਚ ਵੀ ਕਿਵੇਂ ਉਹ ਸਰਕਲ ਨੂੰ ਵੀ ਅਸੀਂ ਜੇ ਤੋੜਨਾ ਤੇ ਕਿਵੇਂ ਉਹਨੂੰ ਦੇਖਣਾ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਇਸ ਤਰ੍ਹਾਂ ਦੇ ਜਿਹੜੇ ਯੂਰਪ ਵਾਲੇ ਨੇ, ਉਹ ਪੋਲੀਟੀਕਲ ਟੂਲਸ ਵਾਂਗੂ ਨਹੀਂ ਲੈਂਦੇ ਮੈਜੀਕਲ ਰੀਅਲਿਜ਼ਮ ਨੂੰ। ਜਿਹੜੇ ਲੈਟਿਨ ਅਮਰੀਕਾ ਤੇ ਅਫਰੀਕਨ ਨੋਵਲਿਸਟ ਨੇ, ਉਹ ਪੋਲੀਟੀਕਲ ਟੂਲਸ ਵਾਂਗੂ ਲਿਆ, ਜਿਸ ਤਰ੍ਹਾਂ Sant Singh Sekhon ਲੈਂਦੇ ਨੇ ਨਿਸ਼ਾਤ ਬਾਗ ਦੇ ਵਿੱਚ ਵੀ ਕਿਸ ਤਰ੍ਹਾਂ ਉਹ ਔਰੰਗਜ਼ੇਬ ਜਿਹੜੇ ਉਹ ਜਹਾਂਗੀਰ ਹੈ, ਉਹ ਬਾਰ-ਬਾਰ ਇਹੋ ਕਹਿ ਰਿਹਾ ਕਿ ਮੈਨੂੰ ਆਪਣੇ ਉਹ ਮਿਹਰਗੁਲਾ ਮਿਹਰਗੁਲ ਨੂੰ ਕਿ ਵੀ ਤੂੰ ਮੈਨੂੰ ਇੱਕ ਸ਼ਰਬਤ ਦਾ ਪਿਆਲਾ ਇੱਕ ਜਾਂ ਸ਼ਰਾਬ ਦਾ ਪਿਆਲਾ ਲੈ ਕੇ ਦੇ, ਇਹ ਹੀ ਲੈ ਕੇ ਦੇ। ਮਤਲਬ ਵੀ ਉਹ ਪ੍ਰਵਿਰਤੀ ਨੂੰ ਦੇਖਦੇ ਵੀ ਕਸ਼ਮੀਰ ਜਿਹੜਾ ਹਮੇਸ਼ਾ ਹੀ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਤਰਾਸਦੀ ਦਾ ਸਬਬ, ਤਰਾਸਦੀ ਦੇ ਭੋਗ ਦੇ ਵਿੱਚੋਂ ਨਿਕਲਦਾ ਰਿਹਾ, ਵੀ ਹਰ ਸਮੇਂ ਜਿਹੜੀ ਟ੍ਰੈਜਡੀ ਆ, ਉਹ ਟ੍ਰੈਜਡੀ ਵਿੱਚ ਹੀ ਉਹਦੇ ਵਿੱਚ ਸਾਰਾ ਕੁਝ ਨਿਕਲਦਾ ਹੈ। ਬਾਰ-ਬਾਰ ਉਹ ਇਸੇ ਦੀ ਗੱਲ ਕਰਦੇ ਨੇ ਕਿ ਨਹੀਂ, ਇਹ ਜਿਹੜੀ ਗੱਲ ਇਹ ਇਸ ਤਰ੍ਹਾਂ ਨਹੀਂ ਦੇਖਿਆ ਜਾ ਸਕਦਾ। ਸ਼ਰਾਬ, ਅੰਗੂਰ ਤੇ ਕਸ਼ਮੀਰ, ਇਹ ਤਿੰਨ ਚੀਜ਼ਾਂ ਦੇ ਉੱਤੇ ਹੀ ਸਾਰੀ ਜਿਹੜੀ ਇਕਾਂਗੀ ਜਿਹੜੀ ਉਹ ਕੰਸੰਟਰੇਟ ਰਹਿੰਦੀ ਆ। ਤੇ ਦੂਸਰੀ ਜਿਹੜਾ ਉਹ ਪੱਖ ਲੈਂਦੇ ਨੇ ਗੁਰੂ ਤੇਗ ਬਹਾਦਰ ਜੀ ਦਾ ਕਿ ਇੱਕ ਸਿੱਖ ਵੀ ਆਉਂਦਾ ਨੇ ਉਹਦੇ 'ਚ, ਵੀ ਉਹ ਸਿੱਖ ਵਾਰ-ਵਾਰ ਇਹ ਕਹਿ ਰਹੇ ਨੇ, ਕਿਉਂਕਿ ਉਹ ਕਈ ਤਰ੍ਹਾਂ ਦੀਆਂ ਬੰਦਿਸ਼ਾਂ ਨੇ ਸਮਾਜ ਦੇ ਵਿੱਚ ਵੀ ਅਸੀਂ ਇਤਿਹਾਸਿਕ ਤੇ ਧਾਰਮਿਕ ਜਿਹੜੇ ਉਹ ਕਿਰ- ਜਿਹੜੇ ਕਿਰਦਾਰ ਨੇ ਉਹ ਨਹੀਂ ਲੈ ਸਕਦੇ, ਕਿਉਂਕਿ ਕਈ ਤਰ੍ਹਾਂ ਦੀਆਂ ਸਾਡੇ ਕੋਲ ਪਾਬੰਦੀਆਂ ਨੇ। ਉਹਨਾਂ ਪਾਬੰਦੀਆਂ ਨੂੰ ਤੋਂ ਵੀ ਪਰੇ ਹਟ ਕੇ ਉਹ ਸੇਖੋਂ ਸਾਹਿਬ ਇਸ ਇਕਾਂਗੀ ਦੇ ਵਿੱਚ ਜ਼ਿਕਰ ਕਰਦੇ ਨੇ ਵੀ ਕਿਸ ਤਰ੍ਹਾਂ ਉਹ ਕਸ਼ਮੀਰ ਦੇ ਲਈ ਸੈਕਰੀਫਾਈਸ ਇੱਕ ਪਾਸੇ ਲੋਕ ਕਰਨ ਵਾਲੇ ਨੇ, ਇੱਕ ਪਾਸੇ ਉਹੀ ਜਿਹੜੇ ਉਸ ਨੂੰ ਭੋਗਣਾ ਚਾਹੁੰਦੇ ਨੇ। ਜਿਸ ਤਰ੍ਹਾਂ ਦੀ ਅੱਜ ਕੱਲ੍ਹ ਦੀ ਹੁਣ ਸਾਡੀ ਸਰਕਾਰ ਵੀ ਉਸੇ ਤਰ੍ਹਾਂ ਦਾ ਹੀ ਉਹ ਕਰਨਾ ਚਾਹੁੰਦੀ ਹੈ ਵੀ ਕਿਸ ਤਰ੍ਹਾਂ ਕਸ਼ਮੀਰ ਨੂੰ ਅਸੀਂ ਉਹਨੂੰ ਆਪਣੇ ਕੰਟਰੋਲ 'ਚ ਕਰਨਾ ਹੈ। ਵੀ ਜਿਹੜੀ ਅੱਜ ਤੋਂ ਸੱਤਰ ਸਾਲ ਪੁਰਾਣੀ ਇਕਾਂਗੀ ਹੈ, ਉਹਨਾਂ ਦੀ ਵੀ ਕੀ ਜਿਹੜੀ ਜਿਹੜਾ ਕਹਿ ਸਕਦੇ ਹਾਂ ਕਿ ਰੋਲ ਜਿਹੜਾ ਅੱਜ ਦੀ ਸੁਸਾਇਟੀ ਲਈ ਬਣਦਾ ਹੈ। ਹੋਰ ਬਹੁਤ ਸਾਰਾ ਅਸੀਂ Sant Singh Sekhon ਹੋਣਾ ਸਾਹਿਬ ਬਾਰੇ ਗੱਲ ਕਰਨਾ ਤੇ ਬਹੁਤ ਜ਼ਿਆਦਾ ਕੀਤੀਆਂ ਜਾ ਸਕਦੀਆਂ ਨੇ, ਪਰ ਖਾਸ ਤੌਰ ਤੇ ਜਿਹੜੀ ਉਹਨਾਂ ਦੀ, ਕਿਉਂਕਿ ਜ- ਜ਼ਿੰਮੇਵਾਰੀਆਂ ਉਦੋਂ ਜ਼ਿਆਦਾ ਵੱਡੀਆਂ ਬਣ ਜਾਂਦੀਆਂ ਨੇ ਜਦੋਂ ਤੁਸੀਂ ਕਿਸੇ ਚੀਜ਼ ਲਈ ਸਿਧਾਂਤ ਵੀ ਘੜਨੇ ਨੇ ਤੇ ਨਾਲ ਉਹਨੂੰ ਪ੍ਰੈਕਟੀਕਲੀ ਸਾਹਿਤਿਕ ਸਿਰਜਣ ਪ੍ਰਕਿਰਿਆ 'ਚੋਂ ਵੀ ਲੰਘਣਾ ਹੈ। ਵੱਖਰੀ ਗੱਲ ਹੈ ਕਿ ਉਹਨਾਂ ਨੇ ਸਿਧਾਂਤਾਂ ਦੇ ਵੇਲੇ ਪੱਛਮ ਦੇ ਜਿਹੜੇ ਨੇ ਉਹ ਵਿਦਵਾਨਾਂ ਨੂੰ ਜਾਂ ਕਹਿ ਸਕਦੇ ਹੋ ਜਿਹੜੇ ਉਹਨਾਂ ਨੂੰ ਕੋਟ ਕਰਦੇ ਨੇ, ਪਰ ਜਦੋਂ ਉਦਾਹਰਨਾਂ ਦਿੰਦੇ ਨੇ, ਜਦੋਂ ਐਗਜ਼ਾਮਪਲਾਂ ਮਿਸਾਲ ਦਿੰਦੇ ਨੇ, ਤੇ ਉਦੋਂ ਮਿਸਾਲਾਂ ਮਿਸਾਲ ਜਿਹੜੀਆਂ ਨੇ ਉਹ ਬਾਬਾ ਫਰੀਦ ਤੋਂ ਲੈ ਕੇ ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ ਤੱਕ ਦੀਆਂ ਦਿੰਦੇ ਨੇ। ਕਿਉਂਕਿ ਇਹ ਬੜਾ ਵੱਡਾ ਕਾਰਜ ਰਹਿੰਦਾ ਕਿ ਵੀ ਤੁਸੀਂ ਭਾਵੇਂ ਸਿਧਾਂਤ ਕਿਤੋਂ ਘੜ ਲਓ, ਪਰ ਜਿਹੜੀਆਂ ਉਹਦੀਆਂ ਮਿਸਾਲ ਨੇ ਉਹ ਤੁਹਾਨੂੰ ਆਪਣੇ ਸਾਹਿਤ 'ਚ ਲੱਭਣੀਆਂ ਪੈਣਗੀਆਂ। ਉਹ ਉਹ ਵੀ ਇੱਕ ਵੱਡੀ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਉਹਨਾਂ ਤੋਂ ਪਹਿਲਾਂ ਜਿਹੜਾ ਆਲੋਚਨਾ ਦੇ ਖੇਤਰ ਦੇ ਵਿੱਚ ਸਿਰਫ ਇਕੱਲਾ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਖਲਾਅ ਹੀ ਆ, ਉਸ ਤੋਂ ਪਹਿਲਾਂ ਕੋਈ ਇੱਦਾਂ ਕੀਰਤੀਮਾਨ ਨਹੀਂ ਸਥਾਪਿਤ ਕੀਤਾ ਜਾ ਸਕਦੇ। ਇਸੇ ਕਰਕੇ ਅਸੀਂ ਸਾਹਿਤ ਆਰਟਸ ਨੂੰ ਪਹਿਲੀ ਜਿਹੜੀ ਸਾਹਿਤਿਕ ਆਲੋਚਨਾ ਦੀ ਜਿਹੜੀ ਕਿਤਾਬ ਨੂੰ ਉਹਨੂੰ ਮੰਨਣ ਲਈ ਤਿਆਰ ਹਾਂ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀਆਂ ਭਾਵੇਂ ਉਹ ਗੁ- ਗੁਰੂ ਸਾਹਿਬਾਨ ਨੇ ਟਿੱਪਣੀਆਂ ਕੀਤੀਆਂ ਨੇ, ਉਹਨੂੰ ਟਿੱਪਣੀਆਂ ਦੇ ਰੂਪ ਚ ਲੈਂਦੇ ਹਾਂ ਬਾਬਾ ਫਰੀਦ ਦੇ ਸ਼ਲੋਕਾਂ ਦੇ ਬਾਰੇ ਜਾਂ ਗੁਰੂ ਸਾਹਿਬਾਨਾਂ ਦੇ ਬਾਕੀ ਸ਼ਲੋਕਾਂ ਦੇ ਬਾਰੇ। ਪਰ ਜਿਹੜਾ ਸੇਖੋਂ ਸਾਹਿਬ ਦਾ ਕਾਰਜ ਸੀ ਉਹ ਲੰਮਾ ਕਾਰਜ, ਸ਼ਲਾਘਾਯੋਗ ਕਾਰਜ ਕਹਿ ਸਕਦੇ ਹਾਂ ਕਿ ਵੀ ਜਿਹੜਾ ਉਹਨਾਂ ਨੇ ਇੰਨਾ ਕੁਛ ਇੰਨੀ ਉਮਰ ਦੇ ਵਿੱਚ ਕਰਨਾ ਉਹਨਾਂ ਨੂੰ ਪਿਆ ਕਿ ਜਾਂ ਕਰਨਾ ਸੀ ਉਹਨਾਂ ਨੇ। ਉਸ ਤੋਂ ਇਲਾਵਾ ਕਹਿ ਸਕਦੇ ਹਾਂ ਕਿ ਜੇ ਅਸੀਂ ਉਹਨਾਂ ਦੀ ਬਾਕੀ ਜਿਹੜੀ ਸਾਹਿਤਕ ਦੇਣ ਆ, ਉਹਨਾਂ ਨੂੰ ਵੀ ਅੱਖੋਂ ਨਹੀਂ ਪਰੋਖੇ ਕੀਤਾ ਜਾ ਸਕਦਾ, ਜਦ ਜਦ ਕਿ ਸਭ ਤੋਂ ਵੱਡਾ ਜਿਹੜਾ ਮੈਨੂੰ ਉਹਨਾਂ ਦਾ ਕੰਮ ਲੱਗ ਰਿਹਾ ਕਿ ਉਹ ਕਹਾਣੀ ਕਲਾ ਦੇ ਉੱਤੇ ਆ। ਕਹਾਣੀ ਨੂੰ ਇੱਕ ਦੋ ਪਾਤਰਾਂ ਦੇ ਵਿੱਚ ਹੀ ਬੰਨ੍ਹ ਕੇ ਤੇ ਉਹਨੂੰ ਪੇਸ਼ ਕਰਨਾ ਬੜਾ ਔਖਾ ਜਿਹਾ ਕੰਮ ਲੱਗਦਾ, ਪਰ ਜ਼ਿਆਦਾ ਤੌਰ ਤੇ ਉੱਤੇ ਉਹ ਉਹ ਇਸੇ ਚੀਜ਼ ਦੇ ਉੱਤੇ ਰਹਿੰਦੇ ਕਿ ਸਮੇਂ ਦੀ ਜਿਹੜੀ ਬੰਦਿਸ਼ ਸੀ, ਜਾਂ ਕਹਿ ਸਕਦੇ ਕਿ ਸਮੇਂ ਦੀ ਜਿਹੜੀ ਸੀਮਾ ਸੀ, ਉਹਨੂੰ ਕਿਵੇਂ ਜੋੜ ਕੇ ਉਸ ਚੀਜ਼ ਦੇ ਨਾਲ ਪੇਸ਼ ਕਰਦੇ ਨੇ, ਭਾਵੇਂ ਉਹ ਭਵਿੱਖ ਸੀ ਜਾਂ ਭਾਵੇਂ ਉਹ ਭਵਿੱਖ ਦੀ ਗੱਲ ਦੇ ਵਿੱਚ ਤੇ ਇਸ ਸਰਕਲ ਦੇ ਵਿੱਚ ਇਕਾਂਗੀ ਨੂੰ ਲੈ ਆਏ, ਭਾਵੇਂ ਉਹ ਭੂਤ ਨੂੰ ਸੀ। ਪਰ ਉਸ ਤੋਂ ਜਿਹੜੀ ਪਹਿਲਾਂ ਕਹਾਣੀ ਲਿਖੀ ਜਾਂਦੀ ਸੀ, ਕਿਉਂਕਿ ਕਹਾਣੀ ਦੇ ਲਿਖਣ ਦੇ ਹੁਣ ਜਿਹੜੀ ਵੱਡੀ ਗੱਲ ਸੀ ਕਿ ਜਿਹੜਾ ਸੇਖੋਂ ਸਾਹਿਬ ਦਾ ਜਿਹੜਾ ਸਾਹਿਤ ਲਿਖਿਆ ਜਾਂਦਾ ਸੀ ਕਿ ਉਹ ਜਿਹੜੀ ਉਹਨਾਂ ਦੀ ਛੇ ਘਰ ਮੇਰੇ ਖਿਆਲ ਇਕਾਂਗੀ ਸੰਗ੍ਰਹਿ ਆ, ਉਹਦੀ ਜਿਹੜੀ ਭੂਮਿਕਾ ਹੈ ਉਹ ਉਸ ਸਮੇਂ ਦੇ ਜਿਹੜੇ ਇਸਲਾਮੀਆ ਕਾਲਜ ਲਾਹੌਰ ਦੇ ਪ੍ਰਿੰਸੀਪਲ ਮੁਹੰਮਦ ਪ੍ਰਿੰਸੀਪਲ ਮੁਹੰਮਦ ਨਾਮ ਮੁਹੰਮਦ ਦੀਨ ਤਸੀਰ, ਉਹਨਾਂ ਨੇ ਲਿਖੀ ਨੇ। ਮਤਲਬ ਕਹਿਣ ਤੋਂ ਕਿ ਜਿਹੜਾ ਪੰਜਾਬੀ ਦੇ ਵਿੱਚ ਵੀ ਸਾਹਿਤ ਲਿਖਿਆ ਜਾ ਰਿਹਾ ਸੀ ਜਾਂ ਪੰਜਾਬੀ ਦੀ ਸਾਹਿਤ ਤੋਂ ਹੀ ਉਰਦੂ ਦੇ ਸਾਹਿਤ ਤੇ ਵੀ ਪ੍ਰਭਾਵ ਪੈ ਰਿਹਾ ਸੀ ਵੀ ਉਰਦੂ ਦੇ ਵਿੱਚ ਕੀ ਲਿਖਿਆ ਜਾ ਰਿਹਾ, ਉਰਦੂ ਜ਼ਬਾਨ ਦੇ ਵਿੱਚ ਕੀ ਲਿਖਿਆ ਜਾ ਰਿਹਾ। ਮਤਲਬ ਇਸ ਤਰ੍ਹਾਂ ਦਾ ਸਾਡਾ ਸੰਵਾਦ ਚੱਲ ਰਿਹਾ ਸੀ ਉਸ ਸਮੇਂ ਸਾਹਿਤ ਦੇ ਵਿੱਚ ਵੀ, ਜਿੱਥੇ ਤੱਕ ਕਿ ਵੀ ਉਹ ਉਰਦੂ ਦੀਆਂ ਜਿਹੜੀਆਂ ਕਹਾਣੀ ਕਹਿ ਸਕਦੇ ਹਾਂ ਕਿ ਗੱਲ ਸਾਹਿਤ ਦੇ ਵਿੱਚ ਪੰਜਾਬੀ ਦੀਆਂ ਵੀ ਕੁਝ ਚੀਜ਼ਾਂ ਜਿਹੜੀਆਂ ਜਾ ਰਹੀਆਂ ਸਨ ਸੇਖੋਂ ਸਾਹਿਬ, ਕਿਉਂਕਿ ਸਭ ਤੋਂ ਵੱਡਾ ਕਾਰਜ ਇਸ ਕਰਕੇ ਵੀ ਹੈ ਕਿ ਜਿਹੜੀ ਪੰਜਾਬੀ ਦੀ ਐਮ ਏ ਸੀ ਖਾਲਸਾ, ਤਿੰਨ ਤਰ੍ਹਾਂ ਦੀ ਐਮ ਏ ਤਿੰਨ ਕਾਲਜਾਂ ਦੇ ਵਿੱਚ ਚੱਲ ਰਹੀ ਸੀ ਉਸ ਸਮੇਂ, ਖਾਲਸਾ ਕਾਲਜ ਅੰਮ੍ਰਿਤਸਰ, ਮਹਿੰਦਰਾ ਕਾਲਜ ਪਟਿਆਲਾ ਤੇ ਲੁਧਿਆਣੇ ਸਰਕਾਰੀ ਕਾਲਜ। ਤੇ ਪ੍ਰਿੰਸੀਪਲ Sant Singh Sekhon ਹੋਣੀ ਉੱਥੇ ਪੜ੍ਹਾ ਰਹੇ ਸਨ ਅੰਮ੍ਰਿਤਸਰ। ਤੇ ਉਸ ਸਮੇਂ ਉਸ ਸਮੇਂ ਉਸ ਦੌਰ ਦੇ ਵਿੱਚ ਉਹਨਾਂ ਦੇ ਨਾਲ ਮੇਰੇ ਖਿਆਲ ਗੁਲਵੰਤ ਸਿੰਘ ਹੋਣੀ ਵੀ ਜਿਹੜੇ ਫਾਰਸੀ ਦੇ ਸਨ ਪ੍ਰੋਫੈਸਰ, ਉਹਨਾਂ ਨੇ ਵੀ ਪੜ੍ਹਾਇਆ। ਮਤਲਬ ਸਾਰਾ ਇੱਕ ਕੰਮ ਸੀ ਕਿ ਵੀ ਸਿਲੇਬਸ ਨੂੰ ਡਿਜ਼ਾਈਨ ਕਰਨਾ ਐਮ ਏ ਦੇ ਨੂੰ, ਕਿਉਂਕਿ ਉਸ ਤੋਂ ਪਹਿਲਾਂ ਐਮ ਏ ਨਹੀਂ ਸੀ ਪੰਜਾਬੀ 'ਚ, ਐਮ ਏ ਦੀ ਸਿਲੇਬਸ ਨੂੰ ਡਿਜ਼ਾਈਨ ਕਰਨਾ, ਇਹ ਸਿਧਾਂਤ ਵੀ ਘੜਨੇ, ਸਾਹਿਤ ਸਿਰਜਣ ਪ੍ਰਕਿਰਿਆ 'ਚੋਂ ਵੀ ਲੰਘਣਾ, ਇਹ ਇੱਕ ਤਰ੍ਹਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ। ਕਿਉਂਕਿ ਜੇ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਜ਼ਿੰਮੇਵਾਰੀ ਨਿਭਾਉਣੀ ਆ ਤੇ ਉਹ ਜ਼ਿੰਮੇਵਾਰੀਆਂ ਬੜੀਆਂ ਔਖੀਆਂ ਜਿਹੀਆਂ ਮਹਿਸੂਸ ਹੁੰਦੀਆਂ, ਪਰ ਜਦੋਂ ਖਾਸ ਤੌਰ ਤੇ ਤੁਸੀਂ ਇੱਕ ਤਰ੍ਹਾਂ ਦੀ ਇੱਕ ਨਵਾਂ ਇੱਕ ਮੀਲ ਪੱਥਰ ਸਥਾਪਿਤ ਕਰਨਾ ਹੈ, ਉਹ ਉਸ ਲਈ ਤੁਹਾਡੇ ਮੋਢੇ ਵੀ ਮਜ਼ਬੂਤ ਹੋਣੇ ਚਾਹੀਦੇ ਨੇ ਵੀ ਤੁਸੀਂ ਕਿਵੇਂ ਉਸ ਭੂਮਿਕਾ ਨੂੰ ਨਿਭਾਉਣਾ ਹੈ। ਤੇ Sant Singh Sekhon ਹੋਣਾਂ ਨੇ ਇਹ ਬੜਾ ਕਾਰਜ ਜਿਹੜਾ ਬੜਾ ਖੂਬਸੂਰਤੀ ਨਾਲ ਇਸ ਚੀਜ਼ ਨੂੰ ਨਿਭਾਇਆ। ਵੱਖਰੀ ਗੱਲ ਹੈ ਕਿ ਅਸੀਂ ਕਈ ਤਰ੍ਹਾਂ ਦੇ ਉਹਨਾਂ ਦੀ ਆਲੋਚਨਾ ਦੇ ਉੱਤੇ ਵੀ ਕਿੰਤੂ ਪਰੰਤੂ ਕਰਦੇ ਹਾਂ ਵੀ ਉਹ ਜਿਸ ਤਰ੍ਹਾਂ ਕਰ ਕਹਿ ਸਕਦੇ ਹਾਂ ਕਿ ਉਹਨਾਂ ਦੇ ਸਮੇਂ ਤੋਂ ਬਾਅਦ ਡਾਕਟਰ ਹਰਭਜਨ ਸਿੰਘ ਹੋਣੀ ਜਾਂ ਪ੍ਰਿੰਸੀਪਲ ਪ੍ਰੋਫੈਸਰ ਕਿਸ਼ਨ ਸਿੰਘ ਹੋਣੀ ਜਾਂ ਹੋਰ ਤਰ੍ਹਾਂ ਦੀਆਂ ਵਿਚਾਰਾਂ ਆਈਆਂ, ਭਾਵੇਂ ਮਾਰਕਸਵਾਦੀ ਵਿਚਾਰ ਦਾ ਧਾਰਾ ਨੂੰ ਲੈ ਕੇ ਵੀ ਉਹਨਾਂ ਨੇ ਕੁਛ ਕਿਹਾ, ਉਹਨਾਂ ਨੇ ਕੁਛ ਕਿਹਾ। ਪਰ ਸ਼ੁਰੂਆਤ ਦਾ ਜਿਹੜਾ ਦੌਰ ਸੀ, ਸ਼ੁਰੂਆਤੀ ਦੌਰ ਦੇ ਵਿੱਚ ਤੇ ਤੁਹਾਨੂੰ ਇਸ ਤਰ੍ਹਾਂ ਦਾ ਕਾਰਜ ਨਿਭਾਉਣਾ ਹੀ ਪੈਣਾ, ਕਿਉਂਕਿ ਸੰਵਾਦ ਤੇ ਗਾਂਹ ਅੱਗੇ ਚੱਲੇਗਾ ਹੀ, ਸੰਵਾਦ ਤੋਂ ਬਿਨਾਂ ਤੇ ਗੱਲ ਚੱਲਣੀ ਨਹੀਂ। ਸਮਾਜ ਚੱਲਦਾ ਰਹੇ, ਗੱਲਾਂ ਕੱਟੀਆਂ ਜਾਂ ਨਵੀਆਂ ਬਣਨ, ਪਰ ਸ਼ੁਰੂਆਤੀ ਦੌਰ ਤੇ ਜਿਹੜੀ ਭੂਮਿਕਾ ਪ੍ਰਿੰਸੀਪਲ Sant Singh Sekhon ਹੋਣਾਂ ਨੇ ਨਿਭਾਈ, ਉਸ ਤਰ੍ਹਾਂ ਦੀ ਭੂਮਿਕਾ ਮੈਨੂੰ ਨਹੀਂ ਲੱਗਦਾ ਕਿਸੇ ਤਰ੍ਹਾਂ ਨਾਲ ਕਿਸੇ ਹੋਰ ਸਾਹਿਤ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਪੁਰਸ਼ ਨੇ ਨਿਭਾਈ ਹੋਏਗੀ ਕਿ ਜਿਹਦੇ ਵਿੱਚ ਉਹਨਾਂ ਨੂੰ ਇੱਕ ਤਰ੍ਹਾਂ ਦੇ ਸਿਧਾਂਤ ਵੀ ਘੜਨੇ ਪਏ ਹੋਣ, ਉਹਨਾਂ ਸਾਹਿਤ ਸਿਰਜਣ ਪ੍ਰਕਿਰਿਆ 'ਚ ਵੀ ਲੰਘ ਕੀਤੀ ਹੋਵੇ, ਨਾਲ ਮਤਲਬ ਕਿ ਵਿੱਦਿਅਕ ਅਦਾਰਿਆਂ ਦੇ ਵਿੱਚ ਵੀ ਉਹਨਾਂ ਦੇ ਇੱਕ ਤਰ੍ਹਾਂ ਨਾਲ ਇੱਕ ਭੂਮਿਕਾ ਨਿਭਾਈ ਹੋਵੇ। ਤੇ ਇਸੇ ਕਰਕੇ ਮੈਂ ਅਸੀਂ ਉਹਨਾਂ ਨੂੰ ਇੱਕ ਅੱਜ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਉਹਨਾਂ ਦਾ ਇੱਕ ਪੁਰਸਕਾਰ ਮੇਰੇ ਖਿਆਲ ਗੁਰੂ ਤੇਗ ਬਹਾਦਰ ਕਾਲਜ ਦਾਖਾ ਵੱਲੋਂ ਦਿੱਤਾ ਜਾ ਰਿਹਾ ਹੈ। ਇਹ ਬੜੀ ਵਧਾਈ ਦੀ ਗੱਲ ਹੈ ਕਿ ਉਹ ਇਹਨਾਂ ਨੂੰ ਅਸੀਂ ਯਾਦ ਵੀ ਕਰ ਰਹੇ ਹਾਂ, ਉਹਨਾਂ ਦੇ ਕੰਮ ਦੀ ਸ਼ਲਾਘਾ ਵੀ ਹੋ ਰਹੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਕੰਮ ਕੀਤੇ ਕੰਮ ਦੀ ਪੂਰਨ ਪੁਨਰ ਕਹਿ ਸਕਦੇ ਹਾਂ ਕਿ ਚਿੰਤਨ ਵੀ ਕੀਤਾ ਕੀ ਕਰਨ ਦੀ ਲੋੜ ਆ। ਜਿਸ ਤਰ੍ਹਾਂ ਮੈਂ ਇਹਨੂੰ ਨਿਸ਼ਾਤ ਬਾਗ ਨੂੰ ਦੇਖ ਰਿਹਾ ਸੀ ਕਿ ਇਸ ਤਰ੍ਹਾਂ ਉਹਨਾਂ ਦੇ ਕਈ ਚੀਜ਼ਾਂ ਨੇ ਜਿਹੜਾ ਉਹ ਆਪ ਮੰਨਣ ਨੂੰ ਵੀ ਤਿਆਰ ਰਹਿੰਦੇ ਨੇ। ਇੱਕ ਕਹਾਣੀ ਸੰਗ੍ਰਹਿ ਉਹਨਾਂ ਦਾ ਅੱਧੀ ਵਾਟ, ਤੇ ਉਹਦੀ ਭੂਮਿਕਾ ਦੇ ਵਿੱਚ ਉਹ ਕੀ ਲਿਖ ਰਹੇ ਨੇ? ਉਹ ਲਿਖ ਰਹੇ ਨੇ ਕਿ ਮੇਰੀ ਕਹਾਣੀ ਵਿੱਚ ਜੋ ਕੁਝ ਨਹੀਂ ਹੈ। ਹੁਣ ਇਹੋ ਜਿਹੀ ਗੱਲ ਅਸੀਂ ਆਪ ਮੰਨਣ ਨੂੰ ਤਿਆਰ ਹੀ ਨਹੀਂ। ਉਹ ਆਪਣੀ ਕਹਾਣੀ ਦੇ ਵਿੱਚ ਬਾਰ-ਬਾਰ ਕਈ ਤਰ੍ਹਾਂ ਦੀ ਜਿਹੜੀ ਗੱਲਾਂ ਲਿਖਦੇ ਨੇ ਵੀ ਮੇਰੀ ਕਹਾਣੀ ਦੇ ਵਿੱਚ ਕੀ ਨਹੀਂ ਹੈ, ਕੀ ਨਹੀਂ ਹੈ। ਅਸੀਂ ਸਗੋਂ ਅਸੀਂ ਅੱਜ ਅਸੀਂ ਇਹ ਸੋਚਦੇ ਹਾਂ ਕਿ ਮੈਂ ਦੱਸਣਾ ਚਾਹਾਂਗਾ ਕਿ ਮੈਂ ਆਹ ਕੀਤਾ, ਮੈਂ ਆਹ ਕੀਤਾ, ਪਰ ਉਹ ਕਿਹੜੀ ਕਿਹੜੀ ਚੀਜ਼ਾਂ ਨੂੰ ਨੈਗੇਟ ਵੀ ਕਰਦੇ ਨੇ ਤੇ ਕਿਹੜੀ ਕਿਹੜੀ ਚੀਜ਼ਾਂ ਦੇ ਉੱਤੇ ਉਹ ਹਾਮੀ ਵੀ ਭਰਦੇ ਨੇ। ਮਤਲਬ ਇਹ Sant Singh Sekhon ਹੋਣਾ ਤੋਂ ਸਿੱਖਣ ਦੀ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਕਰਕੇ ਉਹਨਾਂ ਦੀ ਜਿਹੜੀ ਇੱਕ ਸਿਰਜਣ ਦੀ ਜਿਹੜਾ ਲੇਖਣੀ ਪ੍ਰਕਿਰਿਆ, ਉਹਨੂੰ ਕਿਵੇਂ ਸਮਝਿਆ ਜਾ ਸਕਦਾ ਹੈ। ਤੇ।